ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। ਕੁਦਰਤੀ ਖੇਤੀ ਕਿਸਾਨ ਗੁਰਮਿੱਤਰ ਸਿੰਘ। ਜਿਵੇਂ ਕਿ ਆਪਣਾ ਪੰਜਾਬ ਅੱਜ ਬਿਮਾਰੀਆਂ ਨਾਲ ਲੜ ਰਿਹਾ, ਸੋ ਬਹੁਤ ਸਾਰੇ ਉੱਦਮੀ ਕਿਸਾਨ ਜਿਹੜੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਤੇ ਵਾਤਾਵਰਨ ਬਚਾਉਣਾ, ਲੋਕਾਂ ਦੀ ਸਿਹਤ ਬਚਾਉਣਾ, ਅੱਜ ਅਸੀਂ ਉਹ ਸਾਰੇ ਕਿਸਾਨ ਵੀਰ ਇਕੱਠੇ ਹੋਏ ਨੇ ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਬਾਕੀ ਜਿਹੜੇ ਸਾਡੇ ਕਿਸਾਨ ਵੀਰ ਨੇ ਉਹ ਸਮਝ ਸਕਣ ਵੀ ਆਪਣੇ ਘਰ ਘਰ ਬਿਮਾਰੀਆਂ ਆ ਚੁੱਕੀਆਂ ਨੇ, ਵੀ ਕੁਦਰਤੀ ਖੇਤੀ ਹੀ ਸਾਨੂੰ ਬਚਾ ਸਕਦੀ ਆ, ਜ਼ਮੀਨ ਨੂੰ ਵੀ ਬਚਾ ਸਕਦੀ ਆ, ਸਿਹਤ ਨੂੰ ਬਚਾ ਸਕਦੀ ਆ, ਰਸੋਈ ਨੂੰ ਬਚਾ ਸਕਦੀ ਆ। ਸੋ ਅੱਜ ਜਿਹੜੇ ਵੀ ਆਪਣੇ ਇਲਾਕੇ ਦੇ ਜਿੰਨੇ ਵੀ ਕਿਸਾਨ ਨੇ ਲੰਬੇ ਸਮੇਂ ਤੋਂ ਸੰਘਰਸ਼ ਕੀਤਾ, ਕੁਦਰਤੀ ਖੇਤੀ ਕੀਤੀ, ਘਾਟੇ ਝੱਲੇ, ਸੋ ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ ਤੇ ਅੱਜ ਮਿਲਦੇ ਹਾਂ ਉਹਨਾਂ ਸਾਰੇ ਕਿਸਾਨ ਵੀਰਾਂ ਨੂੰ, ਜਿਵੇਂ ਕਿ ਬ- ਆਪਣੇ ਆਪਣੇ ਸਰਦਾਰ ਰਣਧੀਰ ਸਿੰਘ ਜੀ ਨੇ। ਦੱਸ ਦਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਮੈਂ ਜੀ ਸਰਦਾਰ ਰਣਧੀਰ ਸਿੰਘ ਭੁੱਲਰ, ਪਿੰਡ ਸਲਾਣਾ ਜੀਵਨ ਸਿੰਘ ਵਾਲਾ ਦਾ ਰਹਿਣ ਵਾਲਾ। ਮੈਂ ਆਪਣੇ ਪੰਜ ਏਕੜ ਵਿੱਚ ਕੁਦਰਤੀ ਖੇਤੀ ਕਰਦਾ ਜੀ। ਮੈਂ ਆਪਣੇ ਪਹਿਲਾਂ ਮੈਨੂੰ ਇਹ ਬਿਮਾਰੀਆਂ ਲੱਗੀਆਂ ਦੀਆਂ, ਯੂਰੀਆ ਵਧਣ ਲੱਗਿਆ ਸੀ, ਫਿਰ ਮੈਨੂੰ ਪਤਾ ਲੱਗਿਆ ਵੀ ਇਹ ਕਿਉਂ ਹੁੰਦੀਆਂ ਨੇ। ਆਪਣੇ ਖੇਤਾਂ 'ਚ ਆਪਾਂ ਲੋੜ ਤੋਂ ਵੱਧ ਯੂਰੀਆ ਪਾਉਣ ਲੱਗ ਗਏ ਸੀ। ਮੈਂ ਪਹਿਲਾਂ ਆਪਣੇ ਜੋਗੀ ਕਰਨ ਲੱਗਿਆ ਤਾਂ ਮੇਰੀਆਂ ਬਿਮਾਰੀਆਂ ਠੀਕ ਹੋਣ ਲੱਗੀਆਂ। ਉਸ ਤੋਂ ਬਾਅਦ ਮੈਂ ਹੁਣ ਪੰਜ ਏਕੜ ਤੱਕ ਲੈ ਗਿਆ ਵਧਾ ਕੇ। ਮੈਨੂੰ ਕਿਤੇ ਆਪਣੀ ਫਸਲ ਵੇਚਣ ਨਹੀਂ ਜਾਣਾ ਪੈਂਦਾ, ਲੋਕ ਘਰੇ ਆਉਂਦੇ ਨੇ। ਬਾਕੀ ਆਪਾਂ ਸਾਹੀਵਾਲ ਗਊਆਂ ਰੱਖੀਆਂ, ਉਹਨਾਂ ਦਾ ਦੁੱਧ ਵੀ ਵਿਕਦਾ, ਘੀ ਵੀ ਵਿਕਦਾ। ਉਸ ਤੋਂ ਬਾਅਦ ਗੰਡੋਏ ਖਾਦ ਬਣਾਉਂਦੇ ਹਾਂ ਆਪਾਂ ਉਹਨਾਂ ਦੇ ਗੋਬਰ ਤੋਂ, ਉਹ ਵੀ ਆਪਣਾ ਖੇਤਾਂ 'ਚ ਕੰਮ ਲੈਂਦੇ ਹਾਂ। ਇਹਦੇ ਨਾਲ ਮੈਨੂੰ ਬਹੁਤ ਫਾਇਦਾ ਹੋਣ ਲੱਗਿਆ ਜੀ। ਨਾਲੇ ਆਪਣੀਆਂ ਬਿਮਾਰੀਆਂ ਹਟੀਆਂ, ਨਾਲੇ ਅਸੀਂ ਲੋਕਾਂ ਨੂੰ ਵਧੀਆ ਭੋਜਨ ਦਿੰਦੇ ਹਾਂ ਜੀ। ਠੀਕ ਆ।
ਹਾਂਜੀ, ਬਹੁਤ ਧੰਨਵਾਦ ਜੀ। ਅੱਗੇ ਮਿਲਦੇ ਹਾਂ ਸਰਦਾਰ ਹਰਪ੍ਰੀਤ ਸਿੰਘ ਜੀ ਨੂੰ। ਹਰਪ੍ਰੀਤ ਜੀ, ਦੱਸੋ ਕਿਸਾਨ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਮੈਂ ਹਰਪ੍ਰੀਤ ਸਿੰਘ, ਪਿੰਡ ਇਸਰੂ ਤੋਂ। ਮੈਂ ਪਿਛਲੇ ਕਈ ਸਾਲਾਂ ਤੋਂ ਖੇਤੀ ਵਿਰਾਸਤ ਮਿਸ਼ਨ ਦੇ ਨਾਲ ਜੁੜਿਆ ਹੋਇਆ ਅਤੇ ਮੈਂ ਘਰੇਲੂ ਲੋੜਾਂ ਲਈ ਆਪਦੀ ਖੇਤਾਂ ਦੇ ਵਿੱਚ ਘਰੇਲੂ ਬਗੀਚੀ ਅਤੇ ਹੋਰ ਅਨਾਜ ਵਗੈਰਾ ਆਪਦੇ ਘਰੇਲੂ ਜ਼ਰੂਰਤਾਂ ਲਈ ਪੈਦਾ ਕਰਦਾ ਅਤੇ ਸਾਨੂੰ ਬੜੇ ਵਧੀਆ ਪੋਜ਼ੀਟਿਵ ਰਿਜ਼ਲਟ ਮਿਲ ਰਹੇ ਨੇ ਇਹਦੇ ਨਾਲ।
ਠੀਕ ਹੈ ਜੀ, ਬਹੁਤ ਧੰਨਵਾਦ ਜੀ। ਅੱਗੇ ਸਰਦਾਰ ਕਰਮਜੀਤ ਸਿੰਘ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਮੇਰਾ ਕਰਮਜੀਤ ਸਿੰਘ ਨਾਮ, ਪਿੰਡ ਟੌਂਸਾ। ਖੇਤੀ ਵਿਰਾਸਤ ਮਿਸ਼ਨ ਕਾਫੀ ਸਮੇਂ ਤੋਂ ਜੁੜ ਕੇ ਘਰ ਲਈ ਜੋ ਕਿਚਨ ਦੇ ਵਿੱਚ ਚਾਹੀਦਾ, ਕੋਸ਼ਿਸ਼ ਕਰੀਦੀ ਆ ਵੀ ਸਾਰਾ ਆਪਣਾ ਹੋਵੇ। ਪਲੱਸ ਸਰਦਾਰ ਗੁਰਮ ਗੁਰਸਿਮਰਨ ਸਿੰਘ ਤੋਂ ਆਪਾਂ ਨੇ ਸਾਰੇ ਫਰੂਟਾਂ ਦਾ ਬਾਗ ਵੀ ਲਗਾਇਆ ਹੋਇਆ, ਜੋ ਆਪਾਂ ਨੂੰ ਲੋੜੀਂਦੇ ਚਾਹੀਦੇ ਨੇ, ਅਤੇ ਬਾਕੀ ਜੋ ਬਚ ਜਾਂਦਾ ਮਿਲਟ ਵੀ ਲਾਉਂਦੇ ਹਾਂ ਅਤੇ ਉਹ ਸੇਲ ਵੀ ਕਰਦੇ ਹਾਂ।
ਧੰਨਵਾਦ।
ਠੀਕ ਹੈ ਜੀ, ਬਹੁਤ ਧੰਨਵਾਦ ਜੀ। ਅੱਗੇ ਸਰਦਾਰ ਤੇਜੋਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤਸਜੋਤ ਸਿੰਘ ਅਤੇ ਮੈਂ ਖੰਨੇ ਦਾ ਰਹਿਣ ਵਾਲਾ ਜੀ। ਮੈਂ ਤਿੰਨ ਏਕੜ ਦੇ ਵਿੱਚ ਸੰਨ ਦੋ ਹਜ਼ਾਰ ਚੌਦਾਂ ਤੋਂ ਕੁਦਰਤੀ ਖੇਤੀ ਕਰ ਰਿਹਾ ਅਤੇ ਉਹਦੇ ਵਿੱਚ ਇੱਕ ਏਕੜ ਮੇਰਾ ਮਿਕਸ ਫਰੂਟ ਦਾ ਬਾਗ ਹੈ ਜੀ, ਅਤੇ ਉਹਦੇ ਵਿੱਚ ਮੈਂ ਰਲ ਜਿਵੇਂ ਫਸਲਾਂ ਨੇ, ਅੰਤਰ ਫਸਲਾਂ ਉਹਦੇ ਵਿੱਚ ਬੀਜ ਲੈਂਦਾ ਅਤੇ ਕਣਕ ਹੈ ਬੰਸੀ ਦੋ ਹਜ਼ਾਰ ਚੌਦਾਂ ਤੋਂ ਬੀਜ ਰਿਹਾ ਜੀ, ਸੋਨਾ ਮੋਤੀ ਵੀ ਬੀਜ ਰਿਹਾ, ਛੋਲੇ, ਦਾਲਾਂ ਦੂਲਾਂ, ਮੂੰਗੀ, ਮਾਂਹ, ਛੋਲੇ ਹੋ ਗਏ ਆਪਣੇ, ਬਾਕੀ ਮਿਕਸ ਫਰੂਟ ਹੈ ਜੀ। ਅਸੀਂ ਖੰਨੇ ਸੇਲ ਵੀ ਕਰਦੇ ਰਹੇ ਹਾਂ ਆਪਣੇ ਚਾਰ ਪੰਜ ਕਿਸਾਨ ਇਕੱਠੇ ਹੋ ਕੇ। ਸੋ ਕਰੋਨਾ ਤੋਂ ਬਾਅਦ ਸਾਡਾ ਬੰਦ ਹੋ ਗਿਆ ਸੀ ਸਿਸਟਮ ਇਹ, ਅਤੇ ਆਸ ਆ ਵੀ ਅਸੀਂ ਉਹਨੂੰ ਦੁਬਾਰਾ ਹੁਣ ਤੋਂ ਰਿਵਾਈਵ ਕਰੀਏ, ਉਹਨੂੰ ਦੁਬਾਰਾ ਤੋਂ ਸਟਾਰਟ ਕਰੀਏ ਕੁਦਰਤੀ ਖੇਤੀ, ਅਤੇ ਉਹਨੂੰ ਪਲੈਟਫਾਰਮ ਨੂੰ ਜਿਹੜਾ ਮਾਰਕੀਟ ਮਾਰਕੀਟਿੰਗ ਵਾਲਾ ਉਹਨੂੰ ਦੁਬਾਰਾ ਤੋਂ ਅਸੀਂ ਸਟਾਰਟ ਕਰਾਂਗੇ, ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ, ਬਹੁਤ ਧੰਨਵਾਦ ਜੀ। ਸਰਦਾਰ ਰਸਪਿੰਦਰ ਸਿੰਘ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਸਪਿੰਦਰ ਸਿੰਘ ਜੀ, ਪਿੰਡ ਸ਼ੇਰਪੁਰ ਕਲਾਂ। ਅੱਜ ਅਸੀਂ ਖੇਤੀ ਵਿਰਾਸਤ ਮਿਸ਼ਨ ਵੱਲੋਂ ਗੁਰਮਿੱਤਰ ਸਿੰਘ ਜੀ ਦੇ ਖੇਤ ਕੁਦਰਤੀ ਮਾਹੌਲ ਦੇ ਵਿੱਚ ਕੁਦਰਤੀ ਕਿਸਾਨ ਮਿਲਣੀ ਰੱਖੀ ਹੈ ਜੀ। ਇੱਥੇ ਅਸੀਂ ਜਿਹੜੇ ਕੁਦਰਤੀ ਖੇਤੀ ਕਰਨ ਵਾਲੇ ਕਿਸਾਨ ਆ, ਉਹ ਖੰਨੇ ਨੇੜੇ ਦੇ ਏਰੀਏ ਦੇ, ਉਹ ਅਸੀਂ ਇੱਥੇ ਇਕੱਠੇ ਹੋਏ ਹਾਂ ਅਤੇ ਅਸੀਂ ਕੁਦਰਤੀ ਖੇਤੀ ਦੇ ਵਿਚਾਰੇ ਦੇ ਆਲੇ ਦੁਆਲੇ ਜੋ ਵੀ ਵਿਚਾਰ ਵਟਾਂਦਰਾ ਜਾਂ ਤੁਸੀਂ ਕਹਿ ਲਓ ਵੀ ਇੱਕ ਡਿਸਕਸ਼ਨ ਕਰਨ ਲਈ ਇਕੱਠੇ ਹੋਏ ਹਾਂ। ਇੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਅਤੇ ਗੁਰਮਿੱਤਰ ਜੀ ਦੇ ਜਿਹੜੇ ਖੇਤ ਦਾ ਮਾਹੌਲ ਆ, ਉਹਦੇ ਵਿੱਚ ਮੀਟਿੰਗ ਦਾ ਕਰਨ ਦਾ ਆਨੰਦ ਵੀ ਆ ਰਿਹਾ ਜੀ ਨਾਲ ਨਾਲ।
ਠੀਕ ਹੈ ਜੀ, ਬਹੁਤ ਧੰਨਵਾਦ ਜੀ। ਅੱਗੇ ਮੌਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸੰਜੀਵ ਸ਼ਰਮਾ ਹੈ। ਖੇਤੀ ਵਿਰਾਸਤ ਮਿਸ਼ਨ ਜੈਤੋ ਜਿਹੜੀ ਸੰਸਥਾ ਹੈ, ਕਿਸਾਨਾਂ ਨੂੰ ਕੁਦਰਤੀ ਖੇਤੀ ਦੇ ਰਾਹੇ ਪਾਉਣ ਵਾਲੀ ਸੰਸਥਾ, ਉਹਦੇ ਵਿੱਚ ਖਾਸ ਤੌਰ 'ਤੇ ਸਰਟੀਫਿਕੇਸ਼ਨ ਦਾ, ਪੀਜੀਐਸ ਸਰਟੀਫਿਕੇਸ਼ਨ ਦਾ ਕੰਮ ਮੈਂ ਦੇਖਦਾ ਹਾਂ। ਧੰਨਵਾਦ ਜੀ।
ਠੀਕ ਹੈ ਜੀ, ਗੁਪਤਾ ਜੀ।
ਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਅ, ਮੇਰਾ ਨਾਮ ਵਿਰੇਂਦਰ ਕੁਮਾਰ ਜੀ, ਮੈਂ ਖੰਨਾ ਤੋਂ। ਅ, ਮੇਰੀ ਬੇਸਿਕਲੀ ਬੈਕਗਰਾਉਂਡ ਯੋਗ ਦੀ ਹੈ, ਤਾਂ ਯੋਗ 'ਚ ਆ ਕੇ ਹੀ ਸਮਝ ਆਈ ਕਿ ਇਕੱਲਾ ਯੋਗ ਕਾਫੀ ਨਹੀਂ ਹੈ, ਅੱਛੇ ਭੋਜਨ ਦੀ ਲੋੜ ਹੈ। ਤਾਂ ਪੰਦਰਾਂ ਸਾਲ ਤੋਂ ਅਮਿੰਦਰ ਜੀ ਜਤਨ ਮਿਲ ਕੇ as a K V M volunteer ਖੰਨੇ 'ਚ ਕੰਮ ਕਰ ਰਹੇ ਹਾਂ। ਇੱਛਾ ਹੈ ਕਿ ਕਿਸਾਨਾਂ ਦੀ ਸਪੋਰਟ ਕਰ ਸਕਾਂ ਆਪਣੇ ਵੱਲੋਂ ਬੈਸਟ। Thank you.
ਠੀਕ ਹੈ ਜੀ, ਬਹੁਤ ਧੰਨਵਾਦ ਜੀ। ਸਰਦਾਰ ਅਵਤਾਰ ਸਿੰਘ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਵਤਾਰ ਸਿੰਘ ਜੀ ਅਤੇ ਮੈਂ ਖੰਨੇ ਨੂੰ ਬਿਲੋਂਗ ਕਰਦਾ ਜੀ। ਮੈਂ ਆਪਣੀਆਂ ਲੋੜਾਂ ਦੇ ਮੁਤਾਬਕ ਕਾਫੀ ਬਿਮਾਰੀਆਂ 'ਚ ਉਲਝਿਆ ਹੋਇਆ ਸੀ, ਇਸ ਕਰਕੇ ਮੈਂ ਔਰਗੈਨਿਕ ਮੈਟਰ ਦੇ ਨਾਲ ਜੁੜਿਆ ਸੀ ਅਤੇ ਉਹਦੇ ਨਾਲ ਖੇਤੀ ਵਿਰਾਸਤ ਮਿਸ਼ਨ ਨਾਲ ਜੁੜਿਆ, ਕੁਛ ਹੋਰ ਔਰਗੈਨਿਕ ਦੇ ਨਾਲ ਜੁੜਿਆ ਅਤੇ ਅੱਜ ਕੱਲ੍ਹ ਮੇਰਾ ਜੂਸ ਬਾਰ ਦਾ ਕੰਮ ਹੈ ਗੰਨੇ ਦਾ ਜੀ। ਸਤਿ ਸ਼੍ਰੀ ਅਕਾਲ ਜੀ ਸਰ।
ਜੀ, ਬਹੁਤ ਧੰਨਵਾਦ ਜੀ। ਅੱਗੇ ਸਰਦਾਰ ਅਜੀਤ ਸਿੰਘ।
ਸਤਿ ਸ਼੍ਰੀ ਅਕਾਲ ਜੀ। ਮੈਂ ਪਿੰਡ ਮੇਰਾ ਪਿੰਡ ਦੌਲਤਪੁਰ ਜੀ ਅਤੇ ਸਰਦਾਰ ਗੁਰਮਿੱਤਰ ਸਿੰਘ ਅਤੇ ਅਵਤਾਰ ਵੀਰ ਜੀ ਦੀ ਹੈਲਪ ਦੇ ਨਾਲ ਜੀ ਮੈਂ ਦੋ ਏਕੜ ਕੁਦਰਤੀ ਖੇਤੀ ਕਰ ਰਿਹਾ। ਬਾਕੀ ਨਾਲ ਲੱਗਦੀ ਖੇਤੀ ਵੀ ਉਹ ਵੀ ਆਪਾਂ ਕੈਮੀਕਲ ਫਰੀ ਕਰ ਰਹੇ ਹਾਂ ਜੀ, ਅਤੇ ਹੋਪ ਆ ਕਿ ਆਉਣ ਵਾਲੇ ਟਾਈਮ 'ਚ ਆਪਾਂ ਸਾਰੀ ਖੇਤੀ ਕੁਦਰਤੀ ਖੇਤੀ ਦੇ ਅੰਡਰ ਲੈ ਕੇ ਆਵਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ। ਮੈਂ ਖੇਤੀ ਵਿਰਾਸਤ ਮਿਸ਼ਨ ਨਾਲ ਪਿਛਲੇ ਅੱਠ ਦਸ ਸਾਲ ਤੋਂ ਜੁੜਿਆ ਜੀ। ਉਸਤਾਦ ਗੁਰਮਿੱਤਰ ਜੀਆਂ ਤੋਂ ਰਹਿਨੁਮਾਈ ਹੇਠ ਇਸ ਮਿਸ਼ਨ ਨਾਲ ਜੁੜ ਕੇ ਅਤੇ ਉਦੋਂ ਬਾਅਦ ਫਿਰ ਮੈਂ ਔਰਗੈਨਿਕ ਖੇਤੀ ਸ਼ੁਰੂ ਕੀਤੀ ਅਤੇ ਹੁਣ ਨਾਲ ਔਰਗੈਨਿਕ ਦੇ ਖੇ ਖੇਤੀ ਦੇ ਨਾਲ ਨਾਲ ਖੇਤੀ ਦੇ ਵਿੱਚ ਜੋ ਫਲਦਾਰ ਰੁੱਖ ਨੇ ਉਹਨਾਂ ਦੀ ਕੀ ਮਹੱਤਤਾ, ਉਹ ਅੱਗੇ ਵੀ ਪ੍ਰਮੋਟ ਕਰ ਰਿਹਾ ਅਤੇ ਆਪਦੇ ਖੇਤ ਦੇ ਵਿੱਚ ਵੀ ਇੰਪਲੀਮੈਂਟ ਕਰ ਰਿਹਾ ਵੀ ਕਿੱਦਾਂ ਆਪਾਂ ਜਿਹੜਾ ਫਲਦਾਰ ਰੁੱਖ ਨ ਉਹਨਾਂ ਦੇ ਨਾਲ ਨਾਲ ਜਿਹੜੀ ਆਪਣੀ ਕੁਦਰਤੀ ਖੇਤੀ ਆ ਉਹ ਕਿੱਦਾਂ ਕਰ ਸਕਦੇ ਹਾਂ, ਕਿੱਦਾਂ ਉਸ ਸਕਸੈਸਫੁਲ ਹੋ ਸਕਦੀ ਆ ਅਤੇ ਕਿੱਦਾਂ ਆਪਾਂ ਇਹਦੇ 'ਚ ਕਾਮਯਾਬ ਹੋਈਏ। ਜਿਹੜੀ ਕੁਦਰਤੀ ਖੇਤੀ ਹਜੇ ਥੋੜ੍ਹੀ ਘੱਟ ਪ੍ਰਮੋਟ ਹੋ ਰਹੀ ਹੈ ਜਾਂ ਘੱਟ ਕਾਮਯਾਬ ਮੰਨੀ ਜਾਂਦੀ ਹੈ, ਉਹਨੂੰ ਆਪਾਂ ਕਿਵੇਂ ਅੱਗੇ ਵਧੀਆ ਲੈਵਲ 'ਤੇ ਲੈ ਕੇ ਜਾਈਏ ਜੀ। ਧੰਨਵਾਦ ਜੀ।
ਠੀਕ, ਬਹੁਤ ਧੰਨਵਾਦ ਜੀ ਸਰਦਾਰ ਭੱਟੀ ਸਾਹਿਬ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਹਰਪਾਲ ਸਿੰਘ ਹੈ ਜੀ, ਪਿੰਡ ਬਾਹੂ ਮਾਜਰਾ, ਖੰਨੇ ਦੇ ਲਾਗੇ ਹੀ ਹੈ। ਮੈਂ ਪਿਛਲੇ ਸੱਤ ਅੱਠ ਸਾਲ ਤੋਂ ਕੁਦਰਤੀ ਖੇਤੀ ਕਰਦਾ ਜੀ। ਖਾਸ ਤੌਰ 'ਤੇ ਮੈਂ ਜਿਹੜੀ ਸੋਨਾ ਮੋਤੀ ਕਣਕ ਹੈ ਜੀ, ਅਤੇ ਇਹਦੀ ਖੇਤੀ ਹੀ ਜ਼ਿਆਦਾ ਕਰਦਾ। ਅਤੇ ਮੇਰਾ ਇੱਕ ਹੀ ਕਹਿਣਾ ਹੁੰਦਾ ਜ਼ਿਆਦਾਤਰ ਤਾਂ ਵੀ ਆਪਾਂ ਆਪਣੇ ਆਪ ਤੋਂ, ਆਪਦੇ ਘਰ ਤੋਂ ਸ਼ੁਰੂ ਕਰੋ, ਜਿੰਨੇ ਆਪਣੇ ਘਰ ਦੀਆਂ ਲੋੜਾਂ ਨੇ ਵੀ ਉੱਥੋਂ ਸ਼ੁਰੂ ਕਰੋ। ਕਰਦੇ ਕਰਦੇ ਜਿਵੇਂ ਤੁਹਾਡਾ ਮਾਰਕੀਟਿੰਗ ਵਧੀ ਜਾਂਦੀ ਹੈ ਅਤੇ ਉੱਦਾਂ ਆਪਣੀ ਖੇਤੀ ਵਧਾਈ ਜਾ ਸਕਦੇ ਹਾਂ। ਮੈਂ ਵੀ ਹੁਣ ਪਹਿਲਾਂ ਅੱਧੇ ਏਕੜ ਤੋਂ ਸ਼ੁਰੂ ਕੀਤੀ, ਮੈਂ ਹੁਣ ਚਾਰ ਏਕੜ ਦੇ ਵਿੱਚ ਮੈਂ ਆਪਣੀ ਜਿਹੜੀ ਸੋਨਾ ਮੋਤੀ ਕਣਕ ਆ ਉਹ ਉਗਾਉਂਦਾ। ਅਤੇ ਇੱਕ ਹੀ ਜਿਹੜੇ ਇਹ ਚੈਨਲ ਨੂੰ, ਇਸ ਵੀਡੀਓ ਨੂੰ ਦੇਖ ਰਹੇ ਨੇ ਜਿੰਨੇ ਵੀ ਸਰੋਤੇ, ਮੇਰਾ ਉਹਨਾਂ ਨੂੰ ਇੱਕ ਕਹਿਣਾ ਹੈਗਾ ਵੀ ਜਿਵੇਂ ਤੁਸੀਂ ਇੱਕ ਫੈਮਿਲੀ ਡਾਕਟਰ ਰੱਖਦੇ ਹੋ, ਇੱਕ ਫੈਮਿਲੀ ਕਿਸਾਨ ਜ਼ਰੂਰ ਰੱਖੋ, ਤਾਂ ਕਿ ਉਹ ਜਿਹੜੇ ਕਿਸਾਨ ਕੁਦਰਤੀ ਖੇਤੀ ਕਰਦੇ ਨੇ, ਨੈਚੁਰਲ ਖੇਤੀ ਕਰਦੇ ਨੇ, ਵੀ ਉਹਨਾਂ ਨੂੰ ਉਤਸ਼ਾਹਤ ਮਿਲੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਬਹੁਤ ਧੰਨਵਾਦ ਜੀ।
ਮੇਰਾ ਨਾਮ ਹੈ ਸੁਖਬੀਰ ਸਿੰਘ ਅਤੇ ਮੈਂ ਇਹਨਾਂ ਸਾਰੇ ਵੱਡੇ ਵੀਰਾਂ ਨਾਲ ਰਲ ਕੇ ਸਾਰਾ ਕੁਛ ਸਿੱਖ ਰਿਹਾ ਜੀ ਹਜੇ। ਧੰਨਵਾਦ।
ਠੀਕ। ਕਿਸਾਨ ਵੀਰੋ, ਇਹ ਜਿਹੜੀ ਗੱਲਬਾਤ ਸੀ ਇਹ ਸਿਰਫ ਸਾਡੇ ਕਿਸਾਨ ਵੀਰਾਂ ਨੂੰ ਤਕਰੀਬਨ ਇਸ ਜਿਹੜੇ ਨਵੇਂ ਕਿਸਾਨ ਵੀਰ ਨੇ ਉਹਨੂੰ ਪਤਾ ਲੱਗੇ ਵੀ ਇਹ ਕਿਸਾਨ ਨੇ, ਪਰ ਅਸਲ ਵਿੱਚ ਇਹ ਕਿਸੇ ਦੀ ਜਾਣਕਾਰੀ ਦੇ ਮੁਹਤਾਜ ਨਹੀਂ। ਇਹਨਾਂ ਨੇ ਇੱਕ ਉਹ ਸੰਘਰਸ਼ ਕੀਤਾ, ਉਹ ਰਚਿਆ ਇਤਿਹਾਸ ਜਿਹੜਾ ਅੱਜ ਦੁਨੀਆ ਦਾ ਹਰੇਕ ਬੰਦਾ ਇਹਨਾਂ ਨੂੰ ਦੇਖ ਕੇ ਪਛਾਣ ਜਾਂਦਾ ਵੀ ਇਹ ਲੋਕ ਕਿਹੜਾ ਬੰਦਾ ਕੀ ਕੰਮ ਕਰ ਰਿਹਾ। ਸੋ ਜਦੋਂ ਇਹਨਾਂ ਦੀ ਪਹਿਚਾਣ ਬਣੀ ਆ, ਜਦੋਂ ਸ਼ੁਰੂਆਤ ਹੋਈ ਆ, ਉਸ ਟਾਈਮ ਲੋਕ ਕਮਲੇ ਮੂਰਖ ਵੀ ਕਹਿੰਦੇ ਸਨ। ਪਰ ਅੱਜ ਇੱਕ ਹੋਰ ਗੱਲ ਆ ਪੰਜਾਬੀਆਂ ਦੀ, ਆਪਣੇ ਬਜ਼ੁਰਗਾਂ ਦੀ ਕਹਾਵਤ ਕਹਿੰਦੇ ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ। ਪਰ ਅੱਜ ਉਹ ਦਾਣੇ ਚਾਹੀਦੇ ਨੇ ਜਿਹੜੇ ਜ਼ਹਿਰ ਮੁਕਤ ਹੋਣ, ਤਾਂ ਅਸੀਂ ਬਿਮਾਰੀਆਂ ਤੋਂ ਬਚਾਂਗੇ। ਸੋ ਇਹਨਾਂ ਕਿਸਾਨ ਵੀਰਾਂ ਨਾਲ ਜੁੜੋ, ਆਪਣੇ ਇਲਾਕੇ ਦੇ ਕਿਸਾਨ ਵੀਰਾਂ ਤੋਂ ਸਿੱਖੋ ਅਤੇ ਉਹ ਤੋਂ ਜਾਣਕਾਰੀ ਲੈ ਕੇ ਆਪਾਂ ਕੁਦਰਤੀ ਖੇਤੀ, ਵਾਤਾਵਰਨ ਬਚਾਈਏ। ਅਤੇ ਆਪਣੀ ਤਾਂ ਹਵਾ ਵੀ ਸ਼ੁੱਧ ਨਹੀਂ ਹੈਗੀ, ਮਤਲਬ ਇੰਨੀ ਅਸੀਂ ਖਰਾਬ ਕਰ ਚੁੱਕੇ ਹਾਂ। ਔਰ ਇਹ ਹਵਾ ਦੇ ਵਿੱਚ ਜੇ ਆਪਾਂ ਕੁਦਰਤੀ ਖੇਤੀ ਵਧੀਆ ਸਾਹ ਲੈਂਦੇ ਹਾਂ ਤਾਂ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹਾਂ। ਸੋ ਕੁਦਰਤੀ ਖੇਤੀ ਵਿੱਚ ਬਹੁਤ ਕੁਝ ਸਿੱਖਣ ਨੂੰ ਹੈ। ਕਿਸਾਨ ਵੀਰ ਨੇ ਜਿਹੜੇ ਉਹ ਇੰਨਾ ਸੰਘਰਸ਼ ਕਰਕੇ ਉਤਪਾਦ ਪੈਦਾ ਕਰਦੇ ਨੇ, ਅਤੇ ਸਮਾਜ ਨੂੰ ਵੀ ਬੇਨਤੀ ਆ ਵੀ ਉਹਨਾਂ ਨਾਲ ਜੁੜੋ, ਸਮਝੋ ਵੀ ਇਹ ਕੀ ਪੈਦਾ ਕਰ ਰਹੇ ਨੇ, ਕੀ ਖਿਲਾ ਰਹੇ ਨੇ। ਜਦ ਤੱਕ ਸਾਨੂੰ ਇਹੀ ਨਹੀਂ ਪਤਾ ਵੀ ਜਿਹੜੀ ਸਾਡੀ ਰਸੋਈ ਦੇ ਵਿੱਚ ਭੋਜਨ ਆਇਆ ਵੀ ਉਹ ਕਿਸ ਕਿਸਮ ਦਾ ਹੈ, ਕਿਹਨੇ ਪੈਦਾ ਕੀਤਾ, ਅਸਲੀ ਆ ਕਿ ਨਕਲੀ ਆ, ਜ਼ਹਿਰੀਲਾ ਜਾਂ ਕਿਸ ਤਰ੍ਹਾਂ ਦਾ। ਸੋ ਕੁਦਰਤੀ ਖੇਤੀ ਕਿਸਾਨਾਂ ਵੱਲੋਂ ਅੱਜ ਰਲ ਕੇ ਅਸੀਂ ਉਹ ਵਿਚਾਰ ਵਟਾਂਦਰਾ ਕਰ ਰਹੇ ਹਾਂ। ਸੋ ਜਿਹੜੇ ਕਿਸਾਨ ਵੀਰਾਂ ਨੇ ਕੁਦਰਤੀ ਖੇਤੀ ਬਾਰੇ ਜ਼ਿਆਦਾ ਜਾਣਕਾਰੀ ਲੈਣੀ ਹੋਵੇ, ਕਿਉਂਕਿ ਜਿਹੜਾ ਕਿਸਾਨ ਹੀ ਕਿਸਾਨ ਨੂੰ ਵਧੀਆ ਸਮਝਾ ਸਕਦਾ।
ਉਹ ਤੋਂ ਕਿਸਾਨ ਤੋਂ ਆਪਾਂ ਸਿੱਖ ਸਕਦੇ ਹਾਂ। ਸੋ ਇਹਨਾਂ ਕਿਸਾਨ ਵੀਰਾਂ ਨਾਲ ਜੁੜੋ, ਇਹਨਾਂ ਤੋਂ ਲਾਭ ਲਓ ਤੇ ਸਿੱਖੋ, ਕਿਉਂਕਿ ਜਿਹੜੇ ਤਜਰਬੇ ਕਿਸਾਨਾਂ ਨੇ ਕੀਤੇ ਹੁੰਦੇ ਨੇ ਉਹ ਹੋਰਾਂ ਕੋਲ ਤਜਰਬੇ ਨਹੀਂ ਹੁੰਦੇ। ਕਿਸਾਨ ਦਾ ਤਜਰਬਾ ਦੂਜੇ ਕਿਸਾਨ ਨੂੰ ਵਧੀਆ ਢੰਗ ਨਾਲ ਸਮਝਾ ਸਕਦੇ ਨੇ, ਦੱਸ ਸਕਦੇ ਨੇ। ਸੋ ਇਹਨਾਂ ਦੇ ਵਿਚਾਰ ਵੀ ਆਪਾਂ ਜਾਣਾਂਗੇ ਵੀ ਜੀ ਕੀ ਵਿਚਾਰ ਹੋ ਰਹੇ ਨੇ। ਸੋ ਅੱਗੇ ਬਾਅਦ ਗੱਲਬਾਤ ਜੋ ਵੀ ਹੋਊਗੀ ਉਹ ਆਪਾਂ ਜਾਰੀ ਰੱਖਾਂਗੇ। ਧੰਨਵਾਦ ਜੀ।